ਉਣੰਜਾ ਬਾਈ ਦਾ ਸਰਕਾਰੀ ਡਿਪਾਰਟਮੈਂਟ ਦਾ ਪਿਛਲੇ ਹਿੱਸੇ ਜਦੋਂ ਆਪਾਂ ਵੀਡੀਓ ਪਾਈ ਸੀ ਕਿ ਬਹੁਤ ਭਰਾਵਾਂ ਨੇ ਫਾਇਦਾ ਲਿਆ। ਦੋ ਭਰਾਵਾਂ ਨਾਲ ਨਾਤਾ ਵੀ ਬਣਿਆ ਹੈ ਇਸ ਟਰੈਕਟਰ ਕਰਕੇ, ਬੜੇ ਭਰਾਵਾਂ ਨਾਲ ਜਿਹੜੇ ਸਬੰਧ ਪਰਿਵਾਰਕ ਬਣ ਗਏ ਜਦੋਂ ਇਹ ਪਿਛਲੇ ਹਿੱਸੇ ਦੇ ਉੱਤੇ। ਤੇ ਇਹ ਇੱਕ ਹਿੱਸਾ ਉਸ ਟਾਈਮ ਰਹਿ ਗਿਆ ਸੀ ਸਮਝ ਲਓ, ਜਾਂ ਕਿਸੇ ਮਾਲ ਦੇ ਵਿੱਚ ਐਰਕੀ ਜਿਹੜੇ ਹੁਣ ਮਾ ਢਾਂਚੇ ਆਏ ਆ, ਉਹਨਾਂ ਨਾਲ ਸਿਰਫ ਇੱਕ ਢਾਂਚਾ ਜਿਹੜਾ ਇਹ ਉਣੰਜਾ ਬਾਈ ਦਾ ਆਇਆ, ਜਿਹੜਾ ਕੋਈ ਵੀਰ ਰਹਿ ਗਿਆ ਸੀ ਉਸ ਟਾਈਮ। ਤੇ ਜ਼ਰੂਰ ਫਾਇਦਾ ਲੈ ਲਿਓ ਭਾਈ। ਹਾਲੇ ਤੱਕ ਕੋਈ ਵੀ ਇਹਦਾ ਪਾਰਟ ਆ ਜਿਹੜਾ ਕੰਪਨੀ ਦਾ ਕੱਸਿਆ ਜਿਹੜਾ ਖੁੱਲਿਆ ਨਹੀਂਗਾ, ਤੇਰਾਂ ਨੰਬਰ ਦਾ ਨਟ ਵੀ ਕੋਈ ਖੁੱਲਿਆ ਨਹੀਂਗਾ, ਏਅਰ ਕੰਪਰੈਸ਼ਰ ਬਿਲਕੁਲ ਕੰਪਨੀ ਦਾ ਉਵੇਂ ਹੀ ਲੱਗਾ। ਤੇ ਚਲਦੀ ਚਲਦੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਿਓ। ਠੀਕ ਆ ਦੋਸਤੋ, ਕੋਈ ਵੀ ਇਹਦਾ ਜਿਹੜਾ ਤੁਸੀਂ ਲਿਜਾ ਕੇ ਇਹਦੀ ਸਰਵਿਸ ਕਰਕੇ ਨਾ, ਸਿਰਫ ਸਰਵਿਸ ਕਰਕੇ ਮਾੜੀ ਮੋਟੀ ਮਿਹਨਤ ਕਰਕੇ, ਕੋਈ ਦੇਖੋ ਸਰਵਿਸ ਤਾਂ ਜ਼ਰੂਰੀ ਆ, ਕਿਉਂ ਖੜੀ ਚੀਜ਼ ਆ, ਡਿਪਾਰਟਮੈਂਟ ਦੀ ਬੇਗੌਰੀ ਦੇ ਵਿੱਚ ਖੜੇ ਆ। ਰੰਗ ਵੀ ਹਾਲੇ ਤੱਕ ਲਾ ਲਓ ਤੁਸੀਂ ਵੀ ਧੋਣ ਦੀ ਵੀ ਲੋੜ ਨਹੀਂ, ਪਰ ਫਿਰ ਵੀ ਅਸੀਂ ਕਿਸਾਨ ਭਰਾਵਾਂ ਨੂੰ ਕਹਿੰਦੇ ਵੀ ਜ਼ਰੂਰ ਇੱਕ ਵਾਰੀ ਜਾ ਕੇ ਐਲ ਐਲ ਦੀ ਸਰਵਿਸ ਕਰ ਦਿਓ। ਹਾਲੇ ਆ ਦੇਖੋ ਪੰਪ ਦੇ ਐਲ ਕੀ ਬੋਲਟ ਵੀ ਜਿਹੜੇ ਆ ਕੰਪਨੀ ਦੇ ਕੱਸੇ ਨਾ, ਆ ਪਲੇਟ ਦੇ ਖੁੱਲੇ ਨਹੀਂਗੇ, ਆ ਨੋਜ਼ਲ ਪਾਈਪ ਦੇ ਨਟ ਖੁੱਲੇ ਨਹੀਂਗੇ, ਆ ਸਤਾਰਾਂ ਨੰਬਰ ਦਾ ਨਟ ਖੁੱਲਿਆ ਨਹੀਂਗਾ। ਜਿਹੜੇ ਭਰਾ ਨੇ ਵੀ ਇਹ ਲੈਣਾ ਨਾ, ਆਪਣਾ ਫੋਨ ਤੇ ਹੀ ਇਹਦਾ ਕੰਟੈਕਟ ਕਰ ਲਿਓ, ਕਿਉਂ ਇਹ ਆਇਆ ਇੱਕ ਵਾਰ ਤੇ ਲੈਣ ਵਾਲੇ ਵੀਰ ਜ਼ਿਆਦੇ ਹੁੰਦੇ ਆ, ਫਿਰ ਕਿਸੇ ਦਾ ਗੇੜਾ ਨਾ ਲੱਗੇ। ਆਪਾਂ ਤੇ ਇਹੀ ਗੱਲ ਕਹਿੰਦੇ ਆ ਹਨਾ ਵੀ ਜਿਹਨੇ ਭਰਾ ਨੇ ਲੈਣਾ ਤਾਂ ਆਪਣਾ ਕੰਟੈਕਟ ਫੋਨ ਤੇ ਕਰਕੇ ਹੀ ਆਇਓ। ਤੇ ਗੇਜ ਕੱਢ ਕੇ ਦੇਖਾਂ ਵੀ ਤੇਲ ਹੈਗਾ ਵਿੱਚ ਕਿ ਨਹੀਂ। ਬਾਕੀ ਵੇਖਦਾ, ਤੇਲ ਵੀ ਮੈਨੂੰ ਲੱਗਦਾ ਨਵਾਂ ਹੀ ਪਿਆ ਵਿੱਚ। ਆ ਦੇਖੋ ਮਗਲੈਲ ਵੀ ਵਿੱਚ ਦੇ ਬਾਈ ਜੀ ਨਵਾਂ ਹੀ ਆ ਜੋ ਕੰਪਨੀ ਦਾ। ਤੇਲ ਵੀ ਮੈਨੂੰ ਲੱਗਦਾ ਚੱਲੇ ਨਹੀਂ ਤਾਂ ਤੇਲ ਤਾਂ ਨਵਾਂ ਨਿਕਲਣਾ ਹੀ ਸੀ ਵਿੱਚੋਂ। ਤੇ ਬਾਈ ਜਿਹਨੇ ਵੀ ਲੈਣਾ ਭਰਾ ਫਟਾਫਟ ਆਪਣਾ ਕਰਕੇ ਕੋਲ ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਤਰਤਾਲੀ ਤੇਈ, ਤਿਰਾਨਵੇਂ ਇੱਕ ਸੌ ਬਾਹਠ ਜ਼ੀਰੋ ਜ਼ੀਰੋ ਪੰਜ ਸੌ ਬਿਆਸੀ ਤੇ ਫੋਨ ਕਰ ਲਿਓ ਤੁਸੀਂ ਤੇ ਮੇਰਾ ਭਰਾ ਕੰਟੈਕਟ ਕਰ ਲਿਓ। ਜਿਹੜੇ ਭਰਾ ਨੇ ਲੈਣਾ, ਪਿਛਲਾ ਹਿੱਸਾ ਲੈਣਾ ਜਾਂ ਇੰਜਨ ਲੈਣਾ, ਜਾਂ ਤਾਂ ਕਹਿੰਦਾ ਇਕੱਠਾ ਹੀ ਸੈੱਟ ਲੈ ਜਿਓ, ਇਕੱਠਾ ਸੈੱਟ ਲਿਜਾ ਕੇ ਲਾ ਲਿਓ ਤਾਂ ਬਹੁਤ ਸੋਹਣੀ ਚੀਜ਼ ਤਿਆਰ ਹੋਊਗੀ ਤੁਹਾਡੀ। ਤੇ ਸਾਡਾ ਪੇਜ ਫੋਲੋ ਕਰ ਲਓ, YouTube ਤੇ ਦੇਖਣ ਦੇ ਉਹਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੋਸਤੋ, ਸੈਂਟਰ ਗੇਅਰ ਲੀਵਰ ਚ ਆ ਗਿਆ। ਗੇਅਰ ਲੀਵਰ ਵੱਡੇ ਲੀਵਰ ਤਾਂ ਹੋਰ ਦੇ ਦਾਂਗੇ। ਜਦੋਂ ਪਹਿਲਾਂ ਵੀ ਟਾਂਚੇ ਆਏ ਸੀ, ਕਈਆਂ ਦੇ ਲੀਵਰ ਟੁੱਟ ਗਏ ਸੀਗੇ। ਤੇ ਬਾਕੀ ਐਂਗਲ ਉਂਗਲਾਂ ਦੇ ਵਿੱਚ ਤਾਂ ਹੁੱਕ ਪਈ ਉਹ ਨਹੀਂ ਹਲੇ। ਪਿਛਲੇ ਟਿਊਬਾਂ ਦੇ ਨਟ ਕੋਈ ਖੁੱਲਾ ਹੀ ਨਹੀਂਗਾ। ਲਿਫਟ ਦੇ ਥੋੜੇ ਜਿਹੇ ਲੀਵਰ ਵਿੰਗੇ ਹੋ ਗਏ ਆ, ਉਹ ਆਪਾਂ ਨਵੇਂ ਦੇ ਦਈਦੇ ਇੱਥੋਂ ਚੇਂਜ ਕਰਕੇ ਹੋਰ, ਕਿਉਂ ਟਰਾਂਸਪੋਰਟ ਰਾਹੀਂ ਚੀਜ਼ਾਂ ਆਉਂਦੀਆਂ। ਬਾਕੀ ਦੋਸਤੋ ਮਿਲਦੇ ਆ ਕੋਈ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।